ਉਹ ਤੁਹਾਨੂੰ ਵਿਚਾਰ ਦੱਸਣਗੇ। ਉਹਨਾਂ ਤੋਂ ਮਗਰੋਂ ਸੁਖਦੇਵ ਸਿੰਘ ਸਰਹਾਲੀ ਮੰਡ, ਉਹ ਵੀ ਤਿਆਰ ਰਹਿਣ। ਆਓ ਜੀ ਬਾਬਾ।
ਅੱਜ ਸੰਯੁਕਤ ਕਿਸਾਨ ਮੋਰਚਾ ਵੱਲੋਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਅਤੇ ਕਿਸਾਨ ਭਰਾਵੋ, ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਪ੍ਰੋਗਰਾਮ ਆ, ਉਹ ਤੁਸਾਂ ਸਵੇਰ ਦਾ ਸਾਰੇ ਬੁਲਾਰਿਆਂ ਤੋਂ ਸੁਣ ਲਿਆ। ਇਹ ਜਿਹੜੀਆਂ ਸਰਕਾਰਾਂ ਵਾ, ਇਹ ਕਿਸੇ ਰੂਪ 'ਚ ਵੀ ਆਉਣ, ਭਾਵੇਂ ਕਾਂਗਰਸ ਆਵੇ, ਅਕਾਲੀ ਆਵੇ, ਆਪ ਆਵੇ, ਇਹ ਸਾਰੇ ਹੀ ਕਿਸਾਨਾਂ ਦੇ ਦੁਸ਼ਮਣ ਜੇ। ਇਹ ਜਿਹੜੇ ਆਪਾਂ ਦਿੱਲੀ ਬਹਿ ਕੇ ਇੱਕ ਸਾਲ ਲਾ ਕੇ ਆਪਣੀਆਂ ਕਿਸਾਨਾਂ ਦੀਆਂ 700-800 ਕਿਸਾਨਾਂ ਦੀ ਸ਼ਹੀਦੀ ਦੇ ਕੇ ਜਿਹੜੇ ਆਪਾਂ ਵਾਪਸ ਕੀਤੇ ਸੀ ਕਾਨੂੰਨ, ਉਹਨਾਂ ਨੂੰ ਟੇਢੇ ਮੇਢੇ ਢੰਗ ਦੇ ਨਾਲ ਉਹ ਫੇਰ ਆਪਣੇ ਤੇ ਲਾਗੂ ਕਰ ਰਹੇ ਆ। ਮੈਂ ਤੁਹਾਨੂੰ ਇੱਕੋ ਬੇਨਤੀ ਕਰਨੀ ਆ ਵੀ ਆਪਾਂ ਤਗੜੇ ਹੋ ਕੇ, ਸਮਾਂ ਅੱਜ ਆਪਾਂ ਨੂੰ ਇਕੱਠੇ ਹੋਣ ਦਾ, ਜੇ ਆਪਾਂ ਭਰਾਵੋ ਇਕੱਠੇ ਨਾ ਹੋਏ ਤੇ ਜਿਹੜਾ ਉੱਥੇ ਲੈਂਡ ਪੂਲਿੰਗ ਦੀ ਜਿਹੜੀ ਇਹਨਾਂ ਪਾਲਿਸੀ ਬਣਾ ਕੇ ਕਿਸਾਨਾਂ ਤੋਂ ਬਿਨਾਂ ਪੈਸੇ ਤੋਂ ਜ਼ਮੀਨਾਂ ਜਿਹੜੀਆਂ ਖੋਹ ਰਹੇ ਆ, ਇਹ ਜ਼ਮੀਨਾਂ ਦੇ ਹੱਕ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬੜੀਆਂ ਕੁਰਬਾਨੀਆਂ ਆਪਣੇ ਬੱਚੇ ਦੀਆਂ, ਪਤਾ ਨਹੀਂ ਕਿੰਨੇ ਕਿੰਨੇ ਸਿੰਘ ਜਿਹੜੇ ਆ, ਕਰੋੜਾਂ ਰੁਪਈਆਂ ਦੇ ਜਿਹੜੇ ਸਿੰਘ ਸ਼ਹੀਦ ਕਰਾ ਕੇ ਤੇ ਇਹ ਜਿਹੜੀਆਂ ਜ਼ਮੀਨਾਂ ਸਾਨੂੰ ਮਾਲਕ ਬਣਾਇਆ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਵੇਖੀਏ ਨਾ ਵੀ ਉਹ ਲੁਧਿਆਣੇ ਆ, ਉਹ ਅੰਮ੍ਰਿਤਸਰ ਆ, ਵਾਰੀ ਆਪਣੀ ਵੀ ਆ ਜਾਣੀ ਜੇ। ਤੇ ਤਗੜੇ ਹੋ ਕੇ ਆਪਾਂ, ਜਿਹੜਾ ਸੰਸਾਰ ਤੇ ਆਇਆ, ਚਲੇ ਉਹਨੇ ਹਰ ਇੱਕ ਨੇ ਜਾਣਾ, ਪਰ ਜਿਹੜਾ ਮਰਦਾਂ ਦੀ ਮੌਤ ਮਰਦਾ, ਉਹਦੀ ਸਾਰੀ ਦੁਨੀਆ ਦੇ ਵਿੱਚ ਨਾਂ ਰਹਿੰਦਾ। ਜਿਸ ਤਰ੍ਹਾਂ ਹੁਣ ਆਪਣੇ ਇਤਿਹਾਸ ਪੜ੍ਹ ਲਈਏ, ਪਿਛਲੇ ਜਿਹੜੇ ਯੋਧਿਆਂ ਦਾ ਨਾਂ, ਉਹ ਅੱਜ ਵੀ ਆਪਾਂ ਸਟੇਜਾਂ ਤੇ ਹਰ ਇੱਕ ਥਾਂ ਤੇ ਉਹਨਾਂ ਦੇ ਆਪਾਂ ਨਾਂ ਲੈਂਦੇ ਆ। ਤੇ ਤਗੜੇ ਹੋ ਕੇ ਆਪਾਂ ਇਹ ਸਰਕਾਰ ਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਦਈਏ ਤੇ ਤਗੜੇ ਹੋ ਕੇ ਪਿੰਡਾਂ ਦੇ ਵਿੱਚ ਇਕੱਠ ਕਰਕੇ ਤੇ ਇਹ ਸਰਕਾਰਾਂ ਨੂੰ ਜਿਹੜਾ ਵਾ ਇਹ ਦੱਸ ਦਈਏ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਸੱਚੇ ਦੇ ਸੱਚੇ ਸਿੱਖ ਆਂ ਤੇ ਆਪਾਂ ਕਿਸੇ ਵੀ ਹਾਲਤ ਦੇ ਵਿੱਚ ਜ਼ਮੀਨਾਂ ਤੇ ਪੈਰ ਇਹਨਾਂ ਨੂੰ ਭਾੜਵੀਆਂ ਨੂੰ ਨਹੀਂ ਪੈਣ ਦਿਆਂਗੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਇਹ ਸਨ
ਸਰਕਾਰਾਂ ਕਹਿੰਦਾ ਹੈ, ਇਹਨਾਂ ਨਿਕੰਮੀਆਂ ਸਰਕਾਰਾਂ ਨੇ, ਜਿੰਨੀਆਂ ਵੀ ਸਰਕਾਰਾਂ ਆਈਆਂ, ਇਹਨਾਂ ਨੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ। ਇਹਨਾਂ ਨੇ ਕੁੱਟਣ ਤੋਂ ਇਲਾਵਾ ਤੇ